ਜਿੰਨਾ ਮਰਜ਼ੀ ਉੱਪਰ ਪਾਣੀ ਪਾ ਦਿਓ, ਪੰਪ ਖਰਾਬ ਨਹੀਂ ਹੋਊਗਾ।
ਵਾਹ। ਆ ਲਓ ਜੀ, ਬਾਬੂ ਨੇ ਉੱਤੇ ਹੀ ਪਾਣੀ ਪਾਤਾ। ਕੋਈ ਕਹਿੰਦੇ ਪੰਪ ਨੂੰ ਪਰਵਾਹ ਨਹੀਂ, ਜਿੰਨਾ ਮਰਜ਼ੀ ਉੱਪਰ ਪਾਣੀ ਪਾਓ। ਆ ਸਿੱਧਾ ਉੱਪਰ ਪਾਣੀ ਪਾ ਰਿਹਾ ਬਾਬੂ, 100% ਵਾਟਰਪ੍ਰੂਫ ਪੰਪ।
ਜਿਹੜਾ ਵੀ ਤੁਹਾਡੀ ਵੀਡੀਓ ਦਾ ਮੈਨੂੰ ਸਕਰੀਨਸ਼ਾਟ ਭੇਜੂ, ਇਹ ਪੂਰੇ ਦਾ ਪੂਰਾ ਯੂਨਿਟ ਕੰਪਲੀਟ ਨਾਲ ਆਊ। 65 ਸੀਸੀ ਦਾ ਡਾਇਮੰਡ ਪਲੱਸ ਡਬਲ ਪਾਵਰ ਦਾ ਪੰਪ, ਨਾਲ ਸਟੈਂਡ, ਨਾਲ 20 ਫੁੱਟ ਨਾਲੀ ਤੇ ਨਾਲ ਨਿਊਜ਼ਲ ਨਾਕੇ, ਡੰਗਰ ਨਵਾਉਣ ਵਾਲੀ, ਗੱਡੀ ਨਵਾਉਣ ਵਾਲੀ, ਹਰ ਕਿਸਾਨ ਨੂੰ ਨਾਲ ਦਿੱਤੀ ਹੈ।
ਬਾਬੂ ਜੀ ਕਹਿੰਦੇ ਫੋਮ 'ਚ ਗਲੀ ਕੱਢ ਕੇ ਦਿਖਾਉਣੀ ਆ। ਲੈ ਭਾਈ,
ਮੂਹਰੇ ਹੱਥ ਨਹੀਂ ਲਾ ਸਕਦੇ, ਹੱਥ ਵਿੱਚ ਦੀ ਗਲੀ ਕੱਢ ਦੂ।
ਠੀਕ ਹੈ ਜੀ।
ਪ੍ਰੈਸ਼ਰ ਫੋਮ ਲਿਆ, ਇਹਦੇ ਨਾਲ ਇੱਕ ਇਹੋ ਜਿਹੀ ਪੈਪ ਤੇ ਨਿਊਜ਼ਲ ਲਾ ਦਿੱਤੀ ਹੈ ਜਿਹਦੇ ਨਾਲ ਕੀ ਕਿਸਾਨ ਭਰਾ ਆਪਣੇ ਪਸ਼ੂ ਵੀ ਨਿਭਾ ਸਕਦਾ, ਗੱਡੀ ਕਾਰ ਵੀ ਧੋ ਸਕਦਾ, ਟਰੈਕਟਰ ਵੀ ਧੋ ਸਕਦਾ ਤੇ ਆਪਣਾ ਵਿਹੜਾ ਵੀ ਸਾਫ਼ ਕਰ ਸਕਦਾ। ਉਹਦਾ ਵੀ ਪ੍ਰੈਕਟੀਕਲ ਤੁਹਾਨੂੰ ਫੁੱਟਾਂ ਨਾਲ ਨਾਪ ਲਈਏ, ਇਹਦੀ 90 ਫੁੱਟ ਦੀ ਇੱਕ ਪਾਸੇ ਲੰਬਾਈ ਹੋਊਗੀ, 45 ਫੁੱਟ ਸੱਜੇ, 45 ਫੁੱਟ ਖੱਬੇ।
ਇਹ ਆਪਾਂ ਹਾਂਜੀ। ਉਹ ਆਓ ਮਹਾਰਾਜ ਦੇਵਤਿਓ, ਰਾਜਾ ਜੀ, ਰਾਜਾ ਇੰਟਰਪ੍ਰਾਈਜ਼ਸ ਵਾਲਿਓ, ਸੋਹਣਿਓ, ਠੀਕ ਹੋ? ਕੈੜਾ ਸਰੀਰ ਬਾਬੂ ਜੀ?
ਬਹੁਤ ਵਧੀਆ। ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਲਓ ਜੀ, ਜਿਹੜੇ ਸੱਜਣਾ ਦੇ ਤੁਹਾਨੂੰ ਦਰਸ਼ਨ ਅੱਜ ਰੂਬਰੂ ਕਰਾਉਣ ਲੱਗੇ ਆ, ਕੱਲਾ ਪੰਪ ਨਹੀਂ, ਖੇਤੀਬਾੜੀ ਦੇ ਹਜ਼ਾਰਾਂ ਸੰਦ ਬਣਾਉਂਦੇ ਨੇ, ਪਰ ਗੱਲ ਪੰਪ ਦੀ ਕਰਨੀ। ਆਓ ਜੀ ਬਾਬੂ ਜੀ, ਕੀ ਹੈ ਇਹ 'ਚ ਪੰਪ 'ਚ ਜੀ? ਇੰਜਣ ਕਿਹੜਾ ਜੀ ਇਹਦਾ? ਪਹਿਲਾਂ ਇੰਜਣ ਤੋਂ ਕਰੋ ਸ਼ੁਰੂ।
ਇਹ ਜਿਹੜਾ ਪੰਪ ਆਪਾਂ ਨੇ ਤਿਆਰ ਕੀਤਾ ਭਰਾ ਜੀ, ਇਹਦਾ ਨਾਮ ਹੈ diamond plus double power, diamond plus double power ਹੀਰਾ।
ਠੀਕ ਹੈ ਜੀ। ਹੀਰਾ। ਆਏ ਹਾਂਜੀ,
ਪੂਰੇ ਪੰਜਾਬ ਦੇ ਵਿੱਚ ਘਰ ਘਰ ਦੇ ਵਿੱਚ ਤਕਰੀਬਨ ਤਕਰੀਬਨ ਇਹ ਪੰਪ ਪਹੁੰਚ ਚੁੱਕੇ ਆ, ਪਰ ਹੁਣ ਇਹਨੂੰ ਬਿਲਕੁਲ ਨਵੀਂ ਹੋਰ ਤਕਨੀਕ ਇਹਦੇ ਵਿੱਚ ਪਾ ਦਿੱਤੀ ਹੈ।
ਠੀਕ ਹੈ ਜੀ, ਠੀਕ ਹੈ ਜੀ।
ਯੂਨੀਕ ਇਹਦੇ ਵਿੱਚ ਆਈਡੀਆ ਤੇ ਯੂਨੀਕ ਇਹਦੇ ਵਿੱਚ ਪੰਪ ਤੇ ਯੂਨੀਕ ਇਹਦੇ ਵਿੱਚ ਇੰਜਨ ਲਾ ਦਿੱਤਾ।
ਉਹ ਕੀ ਚੀਜ਼ ਹੈ ਜੀ?
ਇਹਦੇ ਵਿੱਚ ਜਿਹੜਾ ਇੰਜਨ ਹੈ, ਪਹਿਲਾਂ ਆਉਂਦਾ ਸੀ 39 ਸੀਸੀ ਦਾ, ਹੁਣ ਆਪਾਂ ਨੇ ਇੰਜਨ ਇਹਨੂੰ ਲਾਤਾ 65 ਸੀਸੀ ਦਾ, ਵੱਡਾ ਕਰਤਾ, ਪਾਵਰ ਕਰਤੀ ਹੈ ਡਬਲ।
ਠੀਕ ਹੈ ਜੀ, ਵੱਡਾ ਕਰਤਾ ਸੰਦ।
ਔਰ ਉਸ ਤੋਂ ਬਾਅਦ ਜਿਹੜਾ ਇਹਦਾ ਮਗਰਲਾ ਪੰਪ ਹੈ, ਪੰਪ ਵੀ ਇਹਦਾ ਇਸ ਤਰੀਕੇ ਦਾ ਕਰਤਾ ਡਬਲ ਸੈਕਸ਼ਨ, ਟੈਂਕੀ ਦੇ ਵਿੱਚੋਂ ਇੱਕ ਪਾਈਪ ਆ ਆ ਰਹੀ ਹੈ, ਨਾਲ ਇੱਧਰ ਆਪਾਂ ਮੀਟਰ ਲਾਤਾ।
ਠੀਕ ਹੈ ਜੀ। ਹਾਂਜੀ ਹਾਂਜੀ, ਵਾਹ ਜੀ ਵਾਹ।
ਉਸ ਤੋਂ ਬਾਅਦ ਦੂਸਰੇ ਵਾਲੇ ਪਾਸੇ
ਹਾਂਜੀ
ਇੱਕ ਪਾਈਪ ਇਹਦੀ ਆ ਆ ਰਹੀ ਹੈ, ਨਾਲ ਆਪਾਂ ਨੇ ਇੱਥੇ ਲਾਤੀ ਹੈ turbo.
ਹਾਂਜੀ, ਬੱਲੇ।
ਇਹਦੇ ਕਰਕੇ ਹੀ ਇਹਨੂੰ ਡਬਲ ਪਾਵਰ ਡਾਇਮੰਡ ਪਲੱਸ ਕਿਹਾ ਜਾਂਦਾ।
ਹਾਂਜੀ
ਉਸ ਤੋਂ ਬਾਅਦ ਜਿਹੜਾ ਇਹਦਾ ਪੰਪ ਵੀ ਹੈ, 100% ਪਿਓਰ ਪਿੱਤਲ ਦਾ ਪੰਪ ਲੱਗਿਆ ਹੋਇਆ।
ਹਾਂਜੀ, ਪਿੱਤਲ ਪਿਓਰ।
ਆਮ ਤੌਰ ਤੇ ਕੀ ਆ, ਉੱਪਰ ਪਾਣੀ ਦੀ ਝਾਲ ਫੇਰ ਦਿੰਦੇ ਨੇ ਪੀਲੀ ਪੀਲੀ, ਕਿਸਾਨ ਇਹਨੂੰ ਆਰੀ ਨਾਲ, ਰੰਬੀ ਨਾਲ ਜਿਵੇਂ ਮਰਜ਼ੀ ਵੱਢ ਲਵੇ, ਜੇ ਪਿੱਤਲ ਦੀ ਤਸੱਲੀ ਕਰੇ।
ਹਾਂਜੀ, ਪਿੱਤਲ ਦੀ ਤਸੱਲੀ ਕਰੇ।
ਜੇ ਪਿੱਤਲ ਤੋਂ ਬਿਨਾਂ ਥੱਲੇ ਕੁਝ ਹੋਰ ਨਿਕਲਿਆ ਤਾਂ ਪੰਪ ਫ੍ਰੀ ਛੱਡ ਦਿਆਂਗੇ ਕਿਸਾਨ ਭਰਾ ਦੇ ਘਰੇ।
ਯਾਰ ਮੈਂ ਤਾਂ ਬਾਬੂ ਜੀ ਟਰੈਕਟਰਾਂ ਦੇ ਟਰਬੋਆਂ ਲੱਗਦੀਆਂ ਸੁਣੀਆਂ ਨੇ, ਪੰਪ ਦੇ ਪਹਿਲੀ ਵਾਰ ਲੱਗਦੀ ਸੁਣੀਆਂ। ਤੁਸੀਂ ਕੰਮ ਕਿਹੜੇ ਕਿਹੜੇ ਕਰਦਾ ਦੇਵਤੇ?
ਭਰਾ
ਆਹ ਸੁਨੱਖੀ ਤਾਂ ਦੇਖ ਬਾਬੂ ਜੀ, ਆ ਦੇਖ ਲੈ, ਇਹੋ ਜਿਹੇ ਕਿਤੇ ਸੰਦ ਲੱਭਦੇ ਨੇ ਯਾਰ।
ਭਰਾ ਜੀ, ਇਹ ਪਹਿਲਾਂ ਗੰਨ ਇਟਾਲੀਅਨ, ਇਟਲੀ ਦੀ ਗੰਨ ਆਉਂਦੀ ਸੀ।
ਠੀਕ ਹੈ ਜੀ।
ਇਟਲੀ ਦੀ ਗੰਨ ਮਹਿੰਗੀ ਬਹੁਤ ਸੀ।
ਬਿਲਕੁਲ।
ਉਸ ਤੋਂ ਬਾਅਦ ਕੰਪਨੀ ਨੇ ਇਹਦੀ ਇਨਵੈਂਸ਼ਨ ਕੀਤੀ, ਸਹੀ ਮਾਇਨਿਆਂ 'ਚ ਨਕਲ ਮਾਰੀ।
ਠੀਕ ਹੈ ਜੀ। ਠੀਕ ਹੈ ਜੀ।
ਕੰਪਨੀ ਨੇ ਸੇਮ ਟੂ ਸੇਮ ਉਹਦੇ ਨਾਲੋਂ ਵੀ, ਇਟਾਲੀਅਨ ਗੰਨ ਨਾਲੋਂ ਵਧੀਆ ਗੰਨ ਤਿਆਰ ਕੀਤੀ।
ਠੀਕ ਹੈ ਜੀ।
ਪ੍ਰੈਸ਼ਰ ਇਹਦਾ ਬਹੁਤ ਜ਼ਿਆਦਾ, ਗੰਨ ਖਰਾਬ ਨਹੀਂ ਹੁੰਦੀ, ਫੁਹਾਰਾ ਵੀ ਬਣਦਾ, ਲੰਬਾ ਪ੍ਰੈਸ਼ਰ ਵੀ ਬਣਦਾ, ਹਰ ਕਿਸਮ ਦਾ ਕੰਮ ਕਰਨ ਦੇ ਵਿੱਚ ਇਹ ਇਹੋ ਜਿਹੀ ਗੰਨ ਹੈ।
ਹਾਂਜੀ। ਠੀਕ ਹੈ ਜੀ।
ਜਦ ਤੁਹਾਨੂੰ ਪ੍ਰੈਕਟੀਕਲ ਦਿਖਾਊਂਗਾ, ਤੁਹਾਨੂੰ ਨਜ਼ਾਰਾ ਆਊਗਾ ਗੰਨ ਚਲਾ ਕੇ।
ਠੀਕ ਹੈ ਜੀ। ਬਾਬੂ ਜੀ, ਕੰਮ ਕੀ ਕੀ ਕਰਦੀ ਆ? ਗੱਡੀ ਗੁੱਡੀ ਦਾ ਮਸਲਾ ਬਹੁਤ ਛਿੜ ਜਾਂਦਾ, ਉਹਦੇ ਤੇ 15,000 ਰੁਪਿਆ ਲਾਉਣਾ ਪੈਂਦਾ ਗੱਡੀ ਤੇ, ਗੱਡੀ ਧੋ ਦੂ?
ਉਹ ਭਰਾ ਜੀ, ਜਿਹੜਾ ਆਹ ਪੰਪ ਆਪਾਂ ਨੇ ਤਿਆਰ ਕੀਤਾ, ਇਹਦੇ ਨਾਲ ਇੱਕ ਇਹੋ ਜਿਹੀ ਪਾਈਪ ਲਾ ਦੇਵਾਂਗੇ, ਨਾਲ ਗੰਨ ਲਾ ਦੇਵਾਂਗੇ, ਗੱਡੀ ਵੀ ਧੋਊ, ਵਿਹੜਾ ਵੀ ਧੋਊਗਾ।
ਹਾਂਜੀ। ਹਾਂਜੀ।
ਉਸ ਤੋਂ ਬਾਅਦ ਜਿਹੜੇ ਆਪਣੇ ਪਸ਼ੂ ਡੰਗਰ ਨੇ, ਇੰਨੀ ਗਰਮੀ ਪੈਂਦੀ ਆ, ਪਸ਼ੂ ਡੰਗਰ ਵੀ ਨਵਾ ਲੈਣ, ਸਾਰਾ ਹੀ ਕੰਮ ਮਲਟੀਪਲ ਕੰਮ ਕਰਾਂਗੇ।
ਸਾਰੇ ਹੀ ਮਲਟੀਪਲ ਕੰਮ ਕਰ ਦੂ। ਬੱਲੇ ਲੈ ਬਾਬੂ ਜੀ, ਗੱਲਾਂ ਬਹੁਤ ਹੋ ਗਈਆਂ, ਸਟਾਰਟ ਸਟੂਟ ਕਰਕੇ ਮਾਰਾ ਲੱਗੋ ਨੇੜੇ ਕਰਾਂ, ਚਾਲੂ ਕਰੋ ਸੰਦ ਨੂੰ।
ਕਰ ਸਟਾਰਟ ਪੁੱਤਰ ਓਏ।
ਵਾਹ।
ਪਹਿਲੀ ਰੱਸੀ ਸਟਾਰਟ।
ਹਾਂਜੀ।
ਡਾਇਮੰਡ ਪਲੱਸ 65 ਸੀਸੀ ਦਾ ਇਹੋ ਜਿਹਾ ਪੰਪ। ਹੁਣ ਇਹਦਾ ਤੁਹਾਨੂੰ ਪ੍ਰੈਸ਼ਰ ਦਿਖਾਉਣੇ ਆ ਵੀ ਪ੍ਰੈਸ਼ਰ ਕੀ ਹੈ ਇਹਦਾ।
ਹਾਂਜੀ। ਰੇ ਖਿੱਚ ਦੋ ਰੇਸ ਬਾਬੂ ਜੀ। ਇਹ ਬਾਬੂ ਜੀ, ਜੇ ਫੁੱਟਾਂ 'ਚ ਗਿਣੀਏ ਕਿੰਨੇ ਫੁੱਟ ਹੋਊਗਾ ਇਹ?
ਜੇ ਆਪਾਂ ਫੁੱਟਾਂ ਨਾਲ ਨਾਪ ਲਈਏ, ਇਹਦੀ 90 ਫੁੱਟ ਦੀ ਇੱਕ ਪਾਸੇ ਲੰਬਾਈ ਹੋਊਗੀ, 45 ਫੁੱਟ ਸੱਜੇ, 45 ਫੁੱਟ ਖੱਬੇ।
ਹਾਂਜੀ।
ਇੱਕੋ ਵਾਰ ਦੇ ਵਿੱਚ 90 ਫੁੱਟ ਕਵਰ ਕਰੂਗਾ। ਔਰ ਕਿਸਾਨ ਭਰਾ 1 ਏਕੜ ਦੇ ਵਿੱਚ ਸਿਰਫ 1 ਕਿੱਲੇ ਦੇ ਵਿੱਚ ਸਿਰਫ ਦੋ ਹੀ ਗੇੜੇ ਲਾਉਣ ਦੀ ਲੋੜ ਆ, ਵੱਧ ਗੇੜੇ ਹੁਣ ਲਾਉਣ ਦੀ ਲੋੜ ਕੋਈ ਨਹੀਂ।
ਠੀਕ ਆ ਜੀ। ਹਾਂਜੀ। ਕੁੱਲ ਦੋ ਗੇੜੇ।
ਔਰ ਇਹਦੇ ਵਿੱਚ ਕਈ ਤਰੀਕੇ ਦੇ ਪ੍ਰੈਸ਼ਰ ਹੋਰ ਤਿਆਰ ਹੁੰਦੇ ਨੇ, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦਿਖਾਉਣਾ।
ਹਾਂਜੀ।
ਆਹ ਆਪਣਾ ਲੰਬਾ ਪ੍ਰੈਸ਼ਰ ਹੋ ਗਿਆ ਝੋਨੇ ਕਣਕ ਤੇ ਕਰਨ ਵਾਲਾ। ਉਸ ਤੋਂ ਬਾਅਦ ਆਹ ਇਹਦਾ ਫੁਹਾਰਾ ਹੋ ਗਿਆ ਡੰਗਰ ਪਸ਼ੂ ਨਵਾਉਣ ਵਾਲਾ, ਆਪਾਂ ਡੰਗਰ ਨਵਾਉਣੇ ਨੇ, ਪਸ਼ੂ ਨਵਾਉਣੇ ਨੇ।
ਹਾਂਜੀ। ਠੀਕ ਆ ਜੀ।
ਉਸ ਤੋਂ ਬਾਅਦ ਆ ਹੋਰ ਫੁਹਾਰਾ ਹੋ ਗਿਆ। ਆਪਾਂ ਗੰਨ ਬੰਦ ਕਰਤੀ, ਪੰਪ ਤੇ ਕੋਈ ਲੋਡ ਨਹੀਂ, ਇੰਜਣ ਦੇ ਉੱਪਰ ਕੋਈ ਲੋਡ ਨਹੀਂ। ਔਰ ਸਾਰਿਆਂ ਨਾਲੋਂ ਵੱਡੀ ਗੱਲ, ਇਹ ਵਾਟਰਪ੍ਰੂਫ ਪੰਪ ਹੈ, ਜਿੰਨਾ ਮਰਜ਼ੀ ਉੱਪਰ ਪਾਣੀ ਪਾ ਦਿਓ, ਪੰਪ ਖਰਾਬ ਨਹੀਂ ਹੋਊਗਾ।
ਵਾਹ। ਆ ਲਓ ਜੀ, ਬਾਬੂ ਨੇ ਉੱਤੇ ਹੀ ਪਾਣੀ ਪਾਤਾ। ਕੋਈ ਕਹਿੰਦੇ ਪੰਪ ਨੂੰ ਪਰਵਾਹ ਨਹੀਂ, ਜਿੰਨਾ ਮਰਜ਼ੀ ਉੱਪਰ ਪਾਣੀ ਪਾਓ। ਆ ਸਿੱਧਾ ਉੱਪਰ ਪਾਣੀ ਪਾ ਰਿਹਾ ਬਾਬੂ। 100% ਵਾਟਰਪ੍ਰੂਫ ਪੰਪ। ਭਾਵੇਂ ਇਹਦੀ ਚਲੇ ਜਾਂਦੇ ਇਹਦੀ ਨੋਜ਼ਲ ਬੰਦ ਕਰ ਦੋ, ਇਹਨੂੰ ਕੋਈ ਪਰਵਾਹ ਨਹੀਂ, ਪ੍ਰੈਸ਼ਰ ਆਪੇ ਕੰਟਰੋਲ ਕਰੂਗਾ।
ਪੂਰੇ ਪਾਣੀ ਦੇ ਵਿੱਚ, ਆਲੂ ਦੇ ਵਿੱਚ ਡੁੱਬ ਕੇ ਗਿਰ ਕੇ ਖਰਾਬ ਹੋ ਜਾਵੇ, ਪੰਪ ਫ੍ਰੀ ਆਫ ਕਾਸਟ ਤੁਹਾਡੇ।
ਕਹਿੰਦੇ ਜੀ ਜੇ ਚਵੱਚੇ ਚ ਡਿੱਗ ਕੇ ਕੋਈ ਖਰਾਬ ਕਰ ਦਵੇ, ਪੰਪ ਫ੍ਰੀ ਦੇਣਗੇ। ਆਹ ਪੰਡੀਰੀ ਦੇਖੋ, ਪਾਉਂਦਾ ਸੱਤ ਰੰਗੀ ਪੀਂਘ।
ਲਓ ਜੀ, ਆਹ ਪ੍ਰੈਸ਼ਰ ਦੇਖ ਸਕਦੇ ਹੋ। ਬਸ ਬਾਬੂ ਜੀ, ਕਰ ਲਏ ਦਰਸ਼ਨ, ਹੁਣ ਗੱਲਾਂ ਦੱਸੋ ਚਾਰ ਇਹਦੇ ਬਾਰੇ ਮਾੜੀਆਂ ਜੀਆਂ, ਬੇਨਤੀ ਹੈ। ਇਹਦੀ ਅਵੇਲੇਬਿਲਟੀ ਕੀ ਆ ਜੀ? ਇਹਦਾ ਪ੍ਰਾਈਸ ਡੀਕੋਡ ਕਰੋ, ਇਹਦੀ ਗਾਰੰਟੀ ਵਾਰੰਟੀ ਬਾਰੇ। ਜੀ ਦਿੱਕਤ ਪਤਾ ਕੀ ਆ, ਗੱਡੀ ਪਿੱਛੇ ਸਾਲਾ 15,000 ਲਾਉਣਾ ਚੁੱਭਦਾ। ਗੱਡੀ ਦਾ ਕੀ ਹੱਲ ਕਰਿਆ? ਗੱਡੀ ਕਿਵੇਂ ਧੋਊ ਪੰਪ ਇਹ ਤੁਹਾਡਾ?
ਭਾਈ ਸਾਹਿਬ, ਇਹ ਪੰਪ ਦੇ ਵਿੱਚ ਇੱਕ ਇਹੋ ਜਿਹਾ ਸਾਧਨ ਹੋਰ ਬਣਾਤਾ, ਕਿਸਾਨ ਭਰਾ ਦੇ ਘਰੇ ਇਕੱਲੀ ਗੱਡੀ, ਕਾਰ, ਮੋਟਰਸਾਈਕਲ ਨਹੀਂ, ਉਸ ਤੋਂ ਬਾਅਦ ਟਰੈਕਟਰ ਵੀ ਹੈ, ਕੰਬਾਈਨ ਵੀ ਹੈ, ਟਰਾਲੀ ਵੀ ਹੈ, ਸਾਰੇ ਪਸ਼ੂ ਵੀ ਨੇ, ਸਾਰੇ ਸੰਦ ਧੋਣੇ ਨੇ, ਵਿਹੜਾ ਵੀ ਸਾਫ਼ ਕਰਨਾ।
ਪਸ਼ੂ ਵੀ ਨੇ ਮਹਾਰਾਜ। ਹਾਂਜੀ।
ਇਹਦੇ ਨਾਲ ਇੱਕ ਇਹੋ ਜਿਹੀ ਪੈਪ ਤੇ ਨਿਊਜ਼ਲ ਲਾ ਦਿੱਤੀ ਹੈ, ਜਿਹਦੇ ਨਾਲ ਕੀ ਕਿਸਾਨ ਭਰਾ ਆਪਣੇ ਪਸ਼ੂ ਵੀ ਨਿਭਾ ਸਕਦਾ, ਗੱਡੀ ਕਾਰ ਵੀ ਧੋ ਸਕਦਾ, ਟਰੈਕਟਰ ਵੀ ਧੋ ਸਕਦਾ ਤੇ ਆਪਣਾ ਵਿਹੜਾ ਵੀ ਸਾਫ਼ ਕਰ ਸਕਦਾ। ਉਹਦਾ ਵੀ ਪ੍ਰੈਕਟੀਕਲ ਤੁਹਾਨੂੰ ਕਰਕੇ ਦਿਖਾਉਣੇ ਆ।
ਲਿਆਓ ਮਹਾਰਾਜ ਫਿਰ ਆਹ ਸੰਦ।
ਅੱਲਾ ਬਿੱਟੋ।
ਇਹ ਕੀ ਆ ਜੀ? ਪਾਈਪ ਆ? ਕਿੰਨੀ ਲੈਂਥ ਆ ਬਾਬੂ ਜੀ ਇਹਦੀ?
ਇਹ ਭਰਾ ਜੀ 20 ਫੁੱਟ ਪਾਈਪ ਹੈ ਜੀ।
20 ਫੁੱਟ ਪਾਈਪ ਆ।
ਲਾਓ ਬੇਟਾ।
ਉਹ ਜੀ ਸੋਹਣਿਓ, ਜਿੱਥੇ ਤੱਕ ਪ੍ਰੈਸ਼ਰ ਦਾ ਸਵਾਲ ਆ, ਬਾਬੂ ਜੀ ਕਹਿੰਦੇ ਫੋਮ 'ਚ ਗਲੀ ਕੱਢ ਕੇ ਦਿਖਾਉਣੀ ਆ।
ਪਰ
ਲੈ ਭਾਈ, ਜਿਵੇਂ ਵਾਟਰ ਕਟਰ ਨਹੀਂ ਵੱਢਦਾ ਜਾਂਦਾ ਹੁੰਦਾ, ਐ ਚੱਕਦੀ ਜਾਂਦੀ ਆ। ਆ ਗਿਆ ਫੋਮ ਵੀ। ਲਓ ਜੀ।
ਇਹ ਹੈ ਪੰਪ ਦਾ ਪ੍ਰੈਸ਼ਰ, ਇਹ ਹੈ ਤਕਨੀਕ ਲਾਈ ਹੋਈ ਪੰਪ ਦੇ ਵਿੱਚ, ਕਿਉਂਕਿ ਹੁਣ ਇੰਜਣ ਇਹਦੇ ਵਿੱਚ 65 ਸੀਸੀ ਦਾ। ਕਿਸਾਨ ਭਰਾਵਾਂ ਦੇ ਘਰੇ ਪਹਿਲਾਂ ਵੀ ਪੰਪ ਹੈਗੇ ਨੇ, ਪਰ ਪੰਪ ਦੀ ਤਕਨੀਕ ਇਹੋ ਜਿਹੀ ਕਰ ਦਿੱਤੀ ਹੈ ਕਿ ਹਰ ਕਿਸਾਨ ਨੂੰ ਇੰਨਾ ਕੁ ਹੁਣ ਸੌਖਾ ਹੋ ਗਿਆ, ਉਹਨੂੰ ਸਪਰੇਅ ਕਰਨੀ, ਉਹਦੇ ਲਈ ਕਾਰ ਧੋਣੀ, ਗੱਡੀ ਧੋਣੀ, ਵਿਹੜਾ ਧੋਣਾ ਜਾਂ ਆਪਣੇ ਡੰਗਰਾਂ ਨੂੰ ਨਵਾਉਣਾ, ਹਰ ਕੰਮ ਬੜਾ ਆਸਾਨ ਕਰ ਦਿੱਤਾ।
ਹਾਂਜੀ, ਬਿਲਕੁਲ ਬਿਲਕੁਲ ਜੀ। ਤੇ ਬਾਬੂ ਜੀ, ਇਹਦੀ ਹੁਣ ਰੇਟ, ਗਾਰੰਟੀ ਵਾਰੰਟੀ, ਅਵੇਲੇਬਿਲਟੀ ਬਾਰੇ ਚਾਨਣਾ ਪਾਓ ਮਹਾਰਾਜ।
ਡਾਇਮੰਡ ਪਲੱਸ ਦੀ 65 ਸੀਸੀ ਵਾਲੇ ਦੀ ਜਿਹੜੀ ਪ੍ਰਾਈਸ ਰਹਿਣ ਵਾਲੀ ਹੈ ਸਿਰਫ 13,000 ਰੁਪਈਆ ਕਿਸਾਨ ਭਰਾ ਲਈ ਰਹਿਣ ਵਾਲਾ।
ਆ ਵੀ ਸੰਦ ਨਾਲ ਦੋਗੇ ਜੀ?
ਭਰਾ ਜੀ, ਗੱਲ ਇਹ ਹੈ, ਪੰਪ ਦੇ ਨਾਲ ਇੱਕ ਆ ਸਪੈਸ਼ਲ ਵਾਲੀ ਇਟਾਲੀਅਨ ਗਨ ਜੋ ਸਾਡੇ ਆਪ ਬਣਾਈ ਹੋਈ ਹੈ, ਆਹ ਪੈਪ ਪਲੱਸ ਆ ਪੰਪ 65 ਸੀਸੀ ਦਾ ਡਾਇਮੰਡ ਪਲੱਸ, ਇਹਦਾ ਰੇਟ ਆ 13,000।
ਠੀਕ ਹੈ ਜੀ,
ਪਰ ਤੁਸੀਂ ਸਾਡੀ ਅੱਜ ਵੀਡੀਓ ਬਣਾਉਣ ਆਏ ਹੋ, ਅੱਜ ਤੱਕ ਅਸੀਂ ਕਿਸੇ ਨੂੰ ਨਾਰਾਜ਼ ਨਹੀਂ ਕੀਤਾ।
ਠੀਕ ਹੈ ਜੀ।
ਇਸ ਦੇ ਨਾਲ ਆਹ 20 ਫੁੱਟ ਵਾਲੀ ਪੈਪ ਨਾਲ ਨਿਊਜ਼ਲ ਲਾ ਕੇ ਹਰ ਕਿਸਾਨ ਭਰਾ ਦੇ ਘਰ ਨਾਲ ਜਾਓ।
ਉਹ ਮਹਾਰਾਜ ਬਾਬੂ ਜੀ, ਆ ਤੁਸੀਂ ਉਰੇ ਡਿਸਪਲੇ ਜੇ ਕਰਕੇ ਦਿਖਾਤਾ, ਆਹ ਵਿਚਾਰਾ ਮਾਤੜ ਆਦਮੀ ਕਿੱਥੋਂ ਲਊਗਾ ਆਹ ਸਟੈਂਡ ਜਾ?
ਭਰਾ ਜੀ, ਗੱਲ ਹੈ, ਸੰਦ ਛੋਟਾ 20 ਫੁੱਟ ਪੈਪ ਪਹਿਲਾਂ ਹੀ ਨਾਲ ਦੇ ਦਿੱਤੀ ਹੈ, ਪਰ ਪਹਿਲਾਂ ਮੈਂ ਕਿਹਾ ਮੈਂ ਨਾਰਾਜ਼ ਤਾਂ ਕਿਸੇ ਨੂੰ ਕੀਤਾ ਹੀ ਨਹੀਂ।
ਠੀਕ ਹੈ ਜੀ।
ਜਿਹੜਾ ਵੀ ਤੁਹਾਡੀ ਵੀਡੀਓ ਦਾ ਮੈਨੂੰ ਸਕਰੀਨਸ਼ਾਟ ਭੇਜੂ, ਇਹ ਪੂਰੇ ਦਾ ਪੂਰਾ ਯੂਨਿਟ ਕੰਪਲੀਟ ਨਾਲ ਆਊ। 65 ਸੀਸੀ ਦਾ ਡਾਇਮੰਡ ਪਲੱਸ ਡਬਲ ਪਾਵਰ ਦਾ ਪੰਪ, ਨਾਲ ਸਟੈਂਡ, ਨਾਲ 20 ਫੁੱਟ ਨਾਲੀ ਤੇ ਨਾਲ ਨਿਊਜ਼ਲ ਨਾਕੇ, ਡੰਗਰ ਨਵਾਉਣ ਵਾਲੀ, ਗੱਡੀ ਨਵਾਉਣ ਵਾਲੀ, ਹਰ ਕਿਸਾਨ ਨੂੰ ਨਾਲ ਦਿੱਤੀ ਜਾਊ। 1 ਸਾਲ ਦੀ ਪੂਰੀ ਗਾਰੰਟੀ ਰਹੂ ਪੰਪ ਦੀ। ਕੁਛ ਵੀ ਟੁੱਟ ਗਿਆ, ਫੁੱਟ ਗਿਆ, ਗਿਰ ਕੇ ਵੀ ਕਿਸਾਨ ਭਰਾ ਤੋਂ ਟੁੱਟ ਜੇ, ਟੈਂਕੀ ਟੁੱਟ ਜਾਵੇ, ਕੁਛ ਵੀ ਖਰਾਬ ਹੋ ਜਾਵੇ, ਤਾਂ 1 ਸਾਲ ਦੇ ਵਿੱਚ ਫ੍ਰੀ ਬਦਲ ਕੇ ਦਿੱਤਾ ਜਾਊ।
ਹਾਂਜੀ,
ਕਿਸਾਨ ਭਰਾ ਸਾਨੂੰ ਸਿਰਫ ਸਮਾਨ ਦੀ ਫੋਟੋ ਤੇ ਬਿੱਲ ਦੀ ਬਿੱਲ ਦੀ ਫੋਟੋ ਤੇ ਸਮਾਨ ਦੀ ਟੁੱਟੇ ਹੋਏ ਦੀ ਫੋਟੋ ਸਾਨੂੰ WhatsApp ਤੇ ਭੇਜ ਦੇ, ਤੁਰੰਤ ਉਹ ਸਮਾਨ ਬਦਲ ਕੇ ਕਿਸਾਨ ਭਰਾ ਦੇ ਘਰੇ ਪਹੁੰਚਾ ਦਿੱਤਾ ਜਾਊ।
ਮਹਾਰਾਜ, ਇਹ ਵੀ ਦੱਸ ਦਿਓ ਵੀ ਆਉਣਾ ਕਿੱਥੇ ਆਪਾਂ ਨੇ।
ਮੰਗਵਾਉਣ ਦੇ ਲਈ ਮਲੇਰਕੋਟਲਾ ਲੁਧਿਆਣਾ ਰੋਡ ਦੇ ਉੱਪਰ ਸਾਡੀ ਫੈਕਟਰੀ ਆ। ਹਰ ਕਿਸਾਨ ਇੱਥੇ ਵਿਜ਼ਿਟ ਕਰੇ, ਡੈਮੋ ਲਵੇ, ਡੈਮੋ ਲੈ ਕੇ ਲੈ ਕੇ ਜਾਵੇ। ਪਰ ਕਈ ਕਿਸਾਨ ਰੁਝੇਵਿਆਂ ਦੇ ਵਿੱਚ ਇੰਨੇ ਕੁ ਰੁੱਝੇ ਹੁੰਦੇ ਨੇ ਜਾਂ ਸਾਡੇ ਤੋਂ ਦੂਰ ਬੈਠੇ ਨੇ, ਵੀਡੀਓ ਤੇ ਨੰਬਰ ਦੇ ਦਿੱਤੇ ਹੋਏ ਨੇ, ਇਹਦੇ ਤੇ ਸਾਨੂੰ ਸੰਪਰਕ ਕਰਨ। 2000 ਰੁਪਿਆ ਬੁਕਿੰਗ ਲਈ ਪਹਿਲਾਂ ਕਿਸਾਨ ਭਰਾ ਨੇ ਸਾਡੇ ਕੋਲ ਪਾਉਣਾ, ਉਸ ਤੋਂ ਬਾਅਦ ਪੰਪ ਪੈਕ ਹੋ ਕੇ ਕਿਸਾਨ ਭਰਾ ਦੇ ਘਰ ਹੋਮ ਡਿਲੀਵਰੀ ਕੀਤਾ ਜਾਊਗਾ। ਡਿਲੀਵਰੀ ਦਾ ਕੋਈ ਪੈਸਾ ਨਹੀਂ ਲਿਆ ਜਾਊ। ਬਾਕੀ ਦਾ ਬਚਦਾ 11,000 ਰੁਪਿਆ ਹੱਥੋਂ ਹੱਥ ਕਿਸਾਨ ਭਰਾ ਮੇਰੇ ਡਰਾਈਵਰ ਨੂੰ ਉੱਤੇ ਦੇ ਸਕਦਾ ਜਾਂ ਆਨਲਾਈਨ ਗੂਗਲ ਪੇ ਵੀ ਕਰ ਸਕਦਾ।
ਅਗਲੀ ਗੱਲ ਇਹ ਆ ਜੀ, ਇਹ ਨਹੀਂ ਵੀ ਡਰਾਮਾ ਕਰਕੇ ਇੱਥੇ ਦਿਖਾਤਾ। ਬਾਬੂ ਜੀ ਨੇ ਇੰਡਸਟਰੀ ਦੇ ਨਾਲ ਨਾਲ ਆਪਣਾ 5-4 ਕਿੱਲੇ ਆ ਵੀ ਛੱਡੇ ਹੋਏ ਨੇ ਨਾਲ। ਇੱਥੇ ਆਓ, ਪਹੁੰਚੋ, ਪੰਪ ਚਲਾ ਕੇ ਦੇਖੋ, ਤਸੱਲੀ ਕਰੋ, ਉਹੀ ਪੰਪ ਭਾਵੇਂ ਪੈਕ ਕਰਾ ਕੇ ਲੈ ਜਾਓ, ਤੁਹਾਨੂੰ ਬਹੁਤ ਸਹੂਲਤਾਂ ਮਿਲ ਜਾਣਗੀਆਂ। ਪਰ ਇਹ ਨਹੀਂ ਸਹੂਲਤ ਮਿਲਣੀ ਵੀ ਨਾਲ ਖੇਤ ਹੈ, ਉੱਥੇ ਹੀ ਚਲਾ ਕੇ ਕੋਈ ਤਸੱਲੀ ਕਰਕੇ ਦੇਵੇ। ਸੋ ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।